ਆਹ ਫਾਇਦਾ ਨਾ ਪੜ੍ਹੇ ਲਿਖੇ ਹੋਣ ਦਾ, ਵਾਵਾ ਸਾਰਿਆਂ ਤੇ ਰੋਬ ਮਾਰ ਲਈਦਾ ਵਾ, ਉਦਾਂ ਕੋਈ ਕਿਸੇ ਦਾ ਰੋਬ ਚੱਲਦਾ ਵਾ? ਨਾਲੇ ਪਿੰਦਰ ਵੀ ਮੇਰੇ ਵੱਲ ਆ, ਉਦਾਂ ਇਹਨਾਂ ਨੇ ਮੇਰੀ ਗੱਲ ਕਿੱਥੋਂ ਸੁਣਨੀ ਸੀ? ਹੁਣ ਇਹਨਾਂ ਨੂੰ ਇਹ ਆ ਕਿ ਮੇਰੀ ਵਹੁਟੀ ਕੰਮ ਕਰਦੀ ਹੈ ਤੇ ਮੈਂ ਇਹਦੀ ਗੱਲ ਸੁਣਾਂ। ਚੱਲ ਹਾਂ, ਵਧੀਆ ਵਾ।
ਤੇ ਮੇਰੀ ਸੁਣ ਗੱਲ ਇੱਕ ਧਿਆਨ ਨਾਲ।
ਦੱਸੋ।
ਮੰਮੀ ਆਖਣ ਡਈ ਸੀ ਵੀ ਦਸ ਹਜ਼ਾਰ ਰੁਪਇਆ ਚਾਹੀਦਾ, ਲਖਵਿੰਦਰ ਵੀਰ ਡਿਆ ਸੀ ਰਾਤੀ ਕਹਿਣ ਕਿਤੇ।
ਅੱਛਾ।
ਤੇ ਮੰਮੀ ਆਂਦੀ ਵੀ ਉਹਨੂੰ ਮੈਂ ਕਿਹਾ ਵੀ ਨਵ ਦੀ ਤਨਖਾਹ ਪੈ ਗਈ ਹੋਣੀ ਏ, ਤੇ ਮੇਰੇ ਖਿਆਲ ਨਾਲ ਆਖਿਆ ਤੇ ਲਖਵਿੰਦਰ ਵੀਰ ਨੇ ਹੀ ਹੋਣਾ।
ਤੇ ਪਿੰਦਰ, ਤਨਖਾਹ ਮੇਰੀ ਪਈ ਹੈ ਤੇ ਪੈਸੇ ਮੈਂ ਇਹਨਾਂ ਨੂੰ ਕਾਹਦੇ ਲਈ ਦੇਵਾਂ?
ਮੰਨਿਆ ਕਿ ਨਵ ਨੌਕਰੀ ਤੇ ਜਾਂਦੀ ਆ, ਤੇ ਪਿੰਦਰ ਭਲਾ ਕੀ ਕਰਦਾ ਵਾ? ਇਹ ਕੋਈ ਕੰਮ ਨਹੀਂ ਘਰ ਕਰਾਉਂਦਾ ਹੈਗਾ।
ਲੈ ਮਹਿਤਾਬ ਆਇਆ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਮਹਿਤਾਬ, ਕੀ ਹਾਲ ਚਾਲ ਆ?
ਹਾਂਜੀ ਠੀਕ ਹੈ।
ਮੈਨੂੰ ਤੇ ਪਤਾ ਹੀ ਨਹੀਂ ਸੀ, ਮੈਂ ਨਾ ਸ਼ਹਿਰ ਗਈ ਹਾਂ, ਮੈਨੂੰ ਕਵਲ ਨੇ ਦੱਸਿਆ, ਕਹਿੰਦੀ ਮਹਿਤਾਬ ਆਇਆ ਸੀ।
ਹਾਂਜੀ। ਠੀਕ ਜੀ।
ਹੂੰ, ਹੋਰ ਫਿਰ ਸੁਣਾ, ਕੀ ਹਾਲ ਚਾਲ ਆ?
ਬਸ ਵਧੀਆ।
ਹੋਰ ਫਿਰ ਮੰਮੀ ਨੂੰ ਵੀ ਨਾਲ ਲਿਆਉਣਾ ਸੀ।
ਆਉਣਾ ਤਾਂ ਹੈਗਾ ਸੀ ਤੇ ਉਹ ਫਿਰ ਭੂਆ ਜੀ ਹੁਣੀ ਆ ਗਏ।
ਅੱਛਾ ਅੱਛਾ।
ਉਹਨਾਂ ਕਰਕੇ ਫਿਰ ਕਹਿੰਦੇ ਵੀ ਅਸੀਂ ਫਿਰ ਕਿਤੇ ਚੱਲ ਜਾਂਗੇ। ਹਾਂਜੀ।
ਠੀਕ ਆ, ਚੱਲ ਫਿਰ ਜਦੋਂ ਆਏਗਾ ਉਹਨਾਂ ਨੂੰ ਜ਼ਰੂਰ ਨਾਲ ਲੈ ਕੇ ਆਈ।
ਹਾਂਜੀ ਕੋਈ ਨਹੀਂ, ਆਉਣਗੇ ਫਿਰ।
ਹੋਰ ਫਿਰ ਪੜ੍ਹਾਈ ਪੜੂਈ ਕਿੱਦਾਂ ਚੱਲਦੀ ਆ?
ਵਧੀਆ ਚੱਲਦੀ ਪੜ੍ਹਾਈ ਤੇ।
ਠੀਕ ਆ। ਕਿਹੜੀ ਕਲਾਸ 'ਚ ਹੁਣ ਮਹਿਤਾਬ?
ਮੈਂ ਪਲੱਸ ਵਨ ਦੇ ਪੇਪਰ ਦੇ ਤੇ, ਹੁਣ ਪਲੱਸ ਟੂ 'ਚ ਨਾਲ।
ਠੀਕ ਆ। ਰਿਜ਼ਲਟ ਕਦੋਂ ਕਿ ਆਉਣਾ?
ਰਿਜ਼ਲਟ ਕੱਲ੍ਹ ਪਰਸੋਂ ਤੱਕ ਵੇਖੋ, ਤਾਂ ਹੀ ਜਾਣਾ ਮੈਂ ਛੇਤੀ।
ਠੀਕ, ਨਹੀਂ ਹੁਣ ਨਹੀਂ ਆਪਾਂ ਤੈਨੂੰ ਛੇਤੀ ਘੱਲਣਾ, ਰਹੀ ਅਜੇ ਦੋ ਚਾਰ ਦਿਨ।
ਨਹੀਂ ਨਹੀਂ, ਤੁਹਾਨੂੰ ਪਤਾ ਫਿਰ ਕੰਮ ਵੀ ਹੈ ਨਾਲੇ ਰਿਜ਼ਲਟ, ਉਹਦੇ ਕਰਕੇ ਫਿਰ।
ਅੱਛਾ, ਤੇ ਮੈਂ ਤਾਂ ਫਿਰ ਚਾਹ ਪਾਣੀ ਪੀਤਾ ਹੀ ਉਹ?
ਹਾਂਜੀ, ਪੀ ਲਿਆ ਚਾਹ ਪਾਣੀ ਮੈਂ।
ਚੱਲ ਠੀਕ ਆ, ਤੂੰ ਬਹਿ ਰੈਸਟ ਕਰ ਤੇ ਮੈਂ ਆਉਣੀ ਆ ਫਿਰ।
ਹਾਂਜੀ ਕੋਈ ਨਹੀਂ।
ਕਵਲ, ਫੋਨ ਵੇਖਣ ਡਈ ਆ?
ਹਾਂਜੀ ਦੀਦੀ, ਮੈਂ ਆਖਿਆ ਵੀ ਰਸੋਈ ਦਾ ਤੇ ਸਾਰਾ ਕੰਮ ਹੋ ਗਿਆ ਵਾ ਤੇ ਚੱਲ ਮਿੰਟ ਕੁ ਫੋਨ ਵੇਖ ਲੈਣੀ ਆ।
ਮੈਂ ਵੀ ਸੌਣ ਲੱਗੀ ਹਾਂ ਤੇ ਮੈਂ ਕਿਹਾ ਚੱਲ ਕਵਲ ਵੱਲ ਵੇਖਨੀ ਆ ਭਲਾ ਕੀ ਕਰਨ ਡਈ ਆ।
ਮੈਂ ਵੀ ਆਖਿਆ ਚੱਲ ਨਾਟਕ ਵੇਖਨੀ ਆ ਦੋ ਮਿੰਟ।
ਹੋਰ ਕਵਲ, ਕਿਹੜੀ ਉਸੇ ਵੇਲੇ ਨੀਂਦ ਆ ਜਾਂਦੀ ਆ, ਅਜੇ ਤੇ ਸਾਢੇ ਨੌ ਵਜੇ ਆ।
ਹਾਂਜੀ ਦੀਦੀ, ਤੁਸੀਂ ਸਹੀ ਕਹਿਣ ਡਏ ਹੋ।
ਬਸ ਠੀਕ ਆ, ਜਦੋਂ ਵੇਖ ਲਓ ਨਾ ਉਦੋਂ ਦੋਵੇਂ ਜਣੇ ਮੂੰਹ ਜੋੜ ਕੇ ਗੱਲਾਂ ਹੀ ਕਰਦੇ ਰਿਹਾ ਕਰੋ, ਕੋਈ ਘਰ ਦੇ ਕੰਮ ਵੱਲ ਵੀ ਧਿਆਨ ਦੇ ਲਿਆ ਕਰੋ। ਉਹਨੂੰ ਵਿਚਾਰੇ ਨਿਆਣੇ ਨੂੰ ਸੜੀ ਜੀ ਦਾਲ ਬਣਾ ਕੇ ਖਵਾਈ ਆ ਤੁਸੀਂ, ਤੇ ਜੇ ਕੋਈ ਨਹੀਂ ਹੀ ਬਣਾਉਣੀ ਚੱਜ ਦੀ ਸਬਜ਼ੀ ਤੇ ਮੈਨੂੰ ਦੱਸ ਦਿੰਦੇ, ਮੈਂ ਆਪ ਬਣਾ ਲੈਂਦੀ।
ਨਵ ਸਬਜ਼ੀ ਤੇ ਆਪਾਂ ਗੋਭੀ ਦੀ ਵੀ ਨਾਲ ਬਣਾਈ ਸੀ, ਉਹ ਨਹੀਂ ਤੈਨੂੰ ਪਤਾ ਲੱਗਾ?
ਤੇ ਤੁਹਾਨੂੰ ਪਤਾ ਤੇ ਹੈਗਾ ਉਹ ਨਹੀਂ ਖਾਂਦਾ, ਉਹ ਕਿਹੜਾ ਪਹਿਲੀ ਵਾਰ ਆਇਆ ਵਾ ਇੱਥੇ?
ਤੇ ਨਾਲ ਜਿਹੜੀਆਂ ਸੇਵੀਆਂ ਬਣਾਈਆਂ ਸੀ, ਉਹ ਨਹੀਂ ਤੂੰ ਵੇਖੀਆਂ?
ਸੇਵੀਆਂ ਤੁਸੀਂ ਕਿੱਥੇ ਬਣਾਈਆਂ? ਮੈਨੂੰ ਤੇ ਕਿਤੇ ਦਿਖੀਆਂ ਨਹੀਂ, ਨਾ ਮੈਨੂੰ ਮਿਲੀਆਂ ਨੇ, ਮਾਸਾ ਕੁ ਜਿੰਨੀਆਂ ਬਣਾਈਆਂ ਹੋਣੀਆਂ ਵਾ।
ਜਾ ਕੇ ਰਸੋਈ 'ਚ ਵੇਖ ਹਾਂ, ਤੇ ਜੇ ਵੀ ਪਈਆਂ ਵਾ, ਤੂੰ ਤੇ ਜਾਣ ਕੇ ਲੜਾਈ ਨੂੰ ਆਵਾਜ਼ਾਂ ਮਾਰਦੀ ਆ।
ਲੜਾਈ ਨੂੰ ਆਵਾਜ਼ਾਂ ਨਹੀਂ ਮੈਂ ਮਾਰਦੀ, ਤੁਸੀਂ ਚੱਜ ਦੇ ਕੰਮ ਕਰਿਆ ਕਰੋ ਤੇ ਤੁਹਾਨੂੰ ਵੀ ਕੋਈ ਕੁਝ ਨਾ ਕਵੇ। ਜਦੋਂ ਤੁਹਾਡੇ ਕੰਮ ਕਰਨ ਵਾਲੇ ਤੇ ਤੁਸੀਂ ਕਰਨੇ ਆ। ਹੁਣ ਮੈਂ ਉੱਥੇ ਡਿਊਟੀ ਤੇ ਜਾਣੀ, ਆਣ ਕੇ ਸਾਰੇ ਕੰਮ ਵੀ ਮੈਂ ਹੀ ਕਰਿਆ ਕਰਾਂ।
ਅਸੀਂ ਤੈਨੂੰ ਕਦੀ ਕਹਿੰਦੇ ਆ ਕੰਮ ਕਰਨ ਵੱਲੋਂ? ਤੇ ਜੇ ਆਪਾਂ ਤੈਨੂੰ ਕਵਾਂਗੇ, ਤੂੰ ਕਿਹੜਾ ਕੰਮ ਕਰ ਲੈਣਾ ਵਾ?
ਕੰਮ ਮੈਂ ਕਿਉਂ ਕਰਾਂ? ਮੇਰੇ ਤੋਂ ਤਾਂ ਇੱਕੋ ਕੰਮ ਹੋਣਾ ਵਾ, ਜਾਂ ਤੇ ਮੇਰੇ ਤੋਂ ਨੌਕਰੀ ਕਰਾ ਲਓ ਜਾਂ ਮੇਰੇ ਤੋਂ ਘਰ ਦੇ ਕੰਮ ਕਰਾ ਲਓ, ਮੇਰੇ ਤੋਂ ਨਹੀਂ ਦੋਵੇਂ ਪਾਸੇ ਕੰਮ ਹੁੰਦੇ।
ਬੱਲੇ ਨਹੀਂ ਤੇਰੇ, ਕੰਮ ਤੇ ਬੜੀ ਛੇਤੀ ਸੁਣਾਤਾ ਵਾ, ਜਾਂ ਮੈਂ ਕੰਮ ਕਰਾਂ ਘਰ ਦੇ ਤੇ ਜਾਂ ਮੈਂ ਨੌਕਰੀ ਕਰਾਂ। ਨੌਕਰੀ ਦੀ ਤਨਖਾਹ ਬੜੀ ਤੂੰ ਦੇਣ ਡਈ ਆ ਨਾ ਸਾਨੂੰ ਲੈ ਲੈ ਕੇ, ਸਾਨੂੰ ਕਾਹਦਾ ਤੇਰਾ ਸੁੱਖ ਆ? ਸਾਰੇ ਪੈਸੇ ਤੇ ਤੂੰ ਆਪ ਰੱਖਣ ਡਈ ਆ। ਜਿਹੜੇ ਨੌਕਰੀ ਕਰਦੇ ਨੇ ਉਹ ਭਲਾ ਘਰ ਦੇ ਕੰਮ ਨਹੀਂ ਨਾ ਕਰਦੇ? ਉਹ ਸਾਰਾ ਘਰ ਦੇ ਕੰਮ ਕਰਕੇ ਫੇਰ ਨੌਕਰੀਆਂ ਤੇ ਜਾਂਦੇ ਨੇ।
ਮੇਰੇ ਤੋਂ ਤਾਂ ਇੱਕੋ ਕੰਮ ਹੁੰਦਾ ਜੇ, ਮੇਰੇ ਤੋਂ ਨਹੀਂ ਦੋ ਦੋ ਕੰਮ ਹੁੰਦੇ। ਤੇ ਨਾਲੇ ਹਾਂ, ਜਿਹੜੇ ਤੁਸੀਂ ਪੈਸੇ ਸੁਣਾਉਂਦੇ ਹੋ ਨਾ ਕਿ ਮੈਂ ਘਰੇ ਦਿੰਦੀ ਨਹੀਂ ਆ, ਮੰਮੀ ਨੂੰ ਪੁੱਛੋ ਹਾਂ, ਜਦੋਂ ਮੇਰੀ ਤਨਖਾਹ ਆਉਂਦੀ ਨਾ, ਜਿੱਥੇ ਉਹਨਾਂ ਨੂੰ ਲੋੜ।
ਪੈਂਦੀ ਉੱਥੇ ਮੈਂ ਦੇਣੀ ਆ, ਤੇ ਹੁਣ ਜੇ ਆਹ ਗੱਲ ਹੈ ਨਾ ਤੇ ਮੈਂ ਇੱਕ ਰੁਪਈਆ ਵੀ ਨਹੀਂ ਦਿਆ ਕਰਨਾ। ਇੱਥੇ ਜਿੰਨਾ ਮਰਜ਼ੀ ਕਰ ਲਓ, ਕੋਈ ਨਹੀਂ ਕਦਰ ਕਰਦਾ, ਨਾਲੇ ਤੁਹਾਡੇ ਨਾਲ ਤੇ ਕੋਈ ਵਾਰੇ ਆ ਹੀ ਨਹੀਂ ਨਾ ਸਕਦਾ।
ਕਵਲ, ਇੱਕ ਵਾਰੀ ਨਾ ਮੰਮੀ ਇਹਦੇ ਕੋਲ ਪੈਸੇ ਮੰਗੇ ਸੀ ਦੋ ਹਜ਼ਾਰ ਰੁਪਈਆ, ਉਹ ਇਹਨੇ ਮੰਮੀ ਨੂੰ ਦਿੱਤਾ ਸੀ। ਬਸ ਜਦੋਂ ਨਹੀਂ ਉਹੀ ਸੁਣਾਉਂਦੀ ਰਹਿੰਦੀ ਆ।
ਤੇ ਹੋਰ ਦੀਦੀ, ਉਹੋ ਹੀ ਸੁਣਾਈ ਜਾਂਦੀ ਆ ਬਾਰ-ਬਾਰ। ਮੈਂ ਵੀ ਇੱਕ ਵਾਰੀ ਇਹਦੇ ਕੋਲ ਨਾ ਪੰਜ ਸੌ ਰੁਪਿਆ ਮੰਗਿਆ ਤਾਂ ਅਗਲੀ ਨੇ ਝੱਟ ਜਵਾਬ ਦਿੱਤਾ ਸੀ ਵੀ ਮੇਰੇ ਕੋਲ ਹੈ ਨੀ ਗੇ।
ਲੈ ਕਵਲ, ਇਹਦੇ ਕੋਲ ਪੰਜ ਸੌ ਵੀ ਨਾ ਨਿਕਲਿਆ।
ਤੇ ਹੋਰ।
ਮਹਿਤਾਬ, ਤੂੰ ਤਾਂ ਝੱਟ ਹੀ ਤਿਆਰੀ ਕਰ ਲਈ ਜਾਣ ਦੀ।
ਹਾਂਜੀ। ਨਹੀਂ ਭਾਈ, ਫਿਰ ਤੁਹਾਨੂੰ ਪਤਾ ਕੰਮ ਵੀ ਹੈਗਾ ਘਰ, ਨਾਲੇ ਸਕੂਲ ਵੀ ਜਾਣਾ ਹੁੰਦਾ ਵਾ।
ਆਹੋ, ਇਹ ਤਾਂ ਗੱਲ ਤੇਰੀ ਸਹੀ ਹੈ।
ਹਾਂਜੀ।
ਚੱਲ ਜਦੋਂ ਹੁਣ ਆਏਗਾ ਨਾ ਤਾਂ ਹਫਤਾ ਕੁ ਰਹਿ ਕੇ ਜਾਈਂ ਚੰਗਾ।
ਹਾਂਜੀ, ਕੋਈ ਨਹੀਂ।
ਕਿਆ ਰੌਣਕ ਲੱਗੀ ਸੀ।
ਹਾਂਜੀ।
ਤੇ ਪਿੰਦਰ, ਮੈਨੂੰ ਛੱਡ ਆਓ ਹਾਂ।
ਚੱਲੀਏ ਫਿਰ?
ਚਲੋ ਆਜੋ।
ਚਲੋ।
ਮੈਂ ਵੀ ਤੁਹਾਡੇ ਨਾਲ ਹੀ ਚੱਲ ਜਾਂਦਾ ਫਿਰ।
ਨਹੀਂ ਨਹੀਂ, ਤੂੰ ਸਾਡੇ ਨਾਲ ਨਹੀਂ ਜਾਣਾ, ਰੋਟੀ ਪਾਣੀ ਖਾ ਕੇ ਤੇ ਫੇਰ ਜਾਈਂ। ਤੇਰੇ ਭਾਜੀ ਨੇ ਮੈਨੂੰ ਪੰਜ ਮਿੰਟ ਚ ਛੱਡ ਕੇ ਆ ਜਾਣਾ ਵਾ, ਤੇ ਬਾਅਦ ਵਿੱਚ ਆਪੇ ਤੈਨੂੰ ਛੱਡ ਆਉਣਗੇ।
ਨਹੀਂ ਨਹੀਂ, ਮੈਂ ਤੁਹਾਡੇ ਨਾਲ ਹੀ ਚੱਲ ਜਾਂਦਾ, ਰੋਟੀ ਤੇ ਮੈਂ ਘਰ ਜਾ ਕੇ ਖਾ ਲਾਂਗਾ ਹੁਣ, ਕੋਈ ਨਹੀਂ।
ਨਹੀਂ ਨਹੀਂ, ਤੈਨੂੰ ਮੈਂ ਇਦਾਂ ਨਹੀਂ ਜਾਣ ਦੇਣਾ, ਰੋਟੀ ਖਾ ਕੇ ਤੇ ਫੇਰ ਹੀ ਜਾਈਂ। ਫਿਰ ਬਾਅਦ ਵਿੱਚ ਮੰਮੀ ਨੇ ਕਹਿਣਾ ਕਿ ਤੂੰ ਆਪਣੇ ਭਰਾ ਨੂੰ ਰੋਟੀ ਨਹੀਂ ਖਵਾ ਕੇ ਘੱਲਿਆ। ਤੇ ਨਾਲੇ ਦੀਦੀ ਹੁਣੀ ਬਣਾਉਂਦੇ ਨੇ, ਝੱਟ ਬਣ ਜਣੀ ਤੇ ਫਿਰ ਖਾ ਕੇ ਤੇ ਚੱਲ ਜੀ। ਤੇ ਜਦੋਂ ਤੁਸੀਂ ਮੈਨੂੰ ਛੱਡ ਕੇ ਆਓਗੇ ਨਾ, ਫਿਰ ਬਾਅਦ ਵਿੱਚ ਇਹਨੂੰ ਵੀ ਛੱਡ ਆਇਓ।
ਆਹ ਕੋਈ ਗੱਲ ਨਹੀਂ, ਛੱਡ ਆਵਾਂਗਾ। ਮੈਂ ਸਗੋਂ ਇਹਨੂੰ ਆਖਣਾ, ਮੈਂ ਕਿਹਾ ਤੂੰ ਰਹਿੰਦਾ ਸਗੋਂ।
ਤੇ ਰਹਿੰਦਾ ਸਗੋਂ ਵਧੀਆ ਗੱਲ ਸੀ, ਪਰ ਹੁਣ ਇਹਨੇ ਸਕੂਲ ਵੀ ਜਾਣਾ ਵਾ ਨਾ।
ਆਹੋ, ਚਲੋ ਵੀ ਜ਼ਰੂਰੀ ਹੈ।
ਹੁਣ ਪੜ੍ਹਾਈ ਤੇ ਜ਼ਰੂਰੀ ਹੈ ਨਾ ਫਿਰ।
ਤੇ ਚੱਲੀਏ ਆਪਾਂ ਫਿਰ, ਤੈਨੂੰ ਛੱਡ ਆਵਾਂ?
ਹਾਂਜੀ ਚਲੋ ਠੀਕ ਹੈ, ਤੇ ਤੂੰ ਨਾ ਚੰਗੀ ਤਰ੍ਹਾਂ ਉੱਥੇ ਤਾਂ ਹੋ ਕੇ ਬਹਿ ਜਾ, ਤੇ ਜੇ ਕਿਸੇ ਵੀ ਚੀਜ਼ ਦੀ ਲੋੜ ਹੋਗੀ ਨਾ, ਬਸ ਆਵਾਜ਼ ਦੇ ਦੀ ਦੀਦੀ ਹੁਣਾਂ ਨੂੰ, ਆਪੇ ਤੈਨੂੰ ਫੜਾ ਜਾਣਗੇ ਅੰਦਰ।
ਹਾਂਜੀ। ਠੀਕ ਹੈ, ਠੀਕ ਹੈ। ਹਾਂਜੀ।
ਤੇ ਚਲੋ ਫਿਰ ਚੱਲੀਏ।
ਚਲੋ।
ਚੰਗਾ ਮਹਿਤਾਬ, ਠੀਕ ਆ ਫਿਰ।
ਠੀਕ ਹੈ, ਠੀਕ ਹੈ, ਹਾਂਜੀ।
ਤੇ ਆ ਨਾ ਥੋੜੇ ਜਿਹੇ ਪੈਸੇ ਹੀ ਰੱਖ ਲੈ ਆਪਣੇ ਕੋਲ।
ਨਹੀਂ ਨਹੀਂ, ਰਹਿਣ ਦੇਣੇ, ਸਗੋਂ ਮੈਂ ਤੁਹਾਨੂੰ ਦੇਣੇ ਕਿ ਤੁਸੀਂ ਮੈਨੂੰ ਦੇਣੇ ਸੀਗੇ।
ਕੋਈ ਗੱਲ ਨਹੀਂ, ਮੈਂ ਤੇਰੀ ਵੱਡੀ ਭੈਣ ਆ, ਵੱਡੀਆਂ ਭੈਣਾਂ ਤੋਂ ਲੱਲੀ ਦੇ ਹੁੰਦੇ ਨੇ।
ਹਾਂਜੀ।
ਕੋਈ ਗੱਲ ਨਹੀਂ, ਫੜ ਲਿਆ ਤੂੰ, ਕੋਈ ਨਹੀਂ ਹੁੰਦਾ।
ਚਲ ਠੀਕ ਆ ਹੁਣ।
ਚੱਲੀਏ ਫਿਰ ਆਪਾਂ।
ਹਾਂਜੀ ਚਲੋ।
ਤੇ ਤਾਂ ਹੋ ਜਾ, ਆ ਗਿਆ ਬਸ ਮੈਂ ਪੰਜ ਮਿੰਟ ਦੇ ਵਿੱਚ ਵਿੱਚ ਆ ਜਾਣਾ।
ਹਾਂਜੀ, ਹੋ ਗਿਆ ਜੀ। ਠੀਕ ਹੈ, ਠੀਕ।
ਕਵਲ, ਭਾਂਡੇ ਧੁੱਪ ਗਏ ਆ?
ਹਾਂ ਦੀਦੀ, ਧੁੱਪ ਗਏ ਨੇ ਭਾਂਡੇ ਤੇ।
ਇੰਜ ਕਰ, ਗਲਾਸ ਫੜ ਤੇ ਦੋ ਗਲਾਸ ਨਾ ਅ, ਚੌਲ ਮਿਣ ਕੇ ਲੈ ਆ।
ਦੀਦੀ, ਚੌਲ ਕਿਹੜੇ ਬਣਾਉਣੇ ਨੇ?
ਨਮਕੀਨ ਬਣਾਉਣੇ ਆ, ਮੈਂ ਨਾ ਪਿਆਜ਼ ਕੱਟਣ ਲੱਗੀ ਆ ਤੇ ਨਾਲੇ ਨਾ ਰਾਤ ਦੀ ਸਬਜ਼ੀ ਪਈ ਆ, ਦਹੀਂ ਵੀ ਹੈਗਾ ਵਾ। ਮੈਂ ਕਿਹਾ ਮਹਿਤਾਬ ਨੂੰ ਇਹਦੇ ਨਾਲ ਹੀ ਰੋਟੀ ਖਵਾ ਦਾਂਗੇ।
ਚਲੋ ਠੀਕ ਹੈ, ਕੋਈ ਨੀ ਦੀਦੀ, ਮੈਂ ਲੈ ਆਉਂਦੀ ਆ। ਦੀਦੀ, ਆਹ ਗਲਾਸ ਫੜ ਲੈ ਇਹਦੇ ਨਾਲ।
ਹਾਂ, ਲੈ ਜਾ।
ਕੀ ਕਰਨ ਲੱਗੇ ਜੇ?
ਲੂਣ ਵਾਲੇ ਚੌਲ ਬਣਾਉਣ ਲੱਗੇ ਹਾਂ ਤੇ ਦਹੀਂ ਦੀਦੀ ਆਖਣ ਡਈ ਹੈਗਾ ਵਾ।
ਤੇ ਸਬਜ਼ੀ ਕਿਹੜੀ ਹੈ?
ਸਬਜ਼ੀ ਰਾਤ ਵਾਲੀ ਦਾਲ ਹੈਗੀ ਸੀ।
ਬਸ ਠੀਕ ਆ, ਰਾਤ ਵਾਲੀ ਦਾਲ ਨਾਲ ਹੀ ਉਹਨੂੰ ਫੇਰ ਰੋਟੀ ਖਵਾ ਦਿਓ ਸੜੀ ਜੀ ਨਾਲ। ਜਦੋਂ ਆਪਣੇ ਤੁਹਾਡੇ ਆਉਂਦੇ ਨੇ ਰਿਸ਼ਤੇਦਾਰ, ਉਦੋਂ ਤਾਂ ਤੁਸੀਂ ਵੰਨ ਸਵੰਨੀਆਂ ਚੀਜ਼ਾਂ ਬਣਾ ਲੈਂਦੇ ਜੇ। ਹੁਣ ਮੇਰਾ ਭਰਾ ਆਇਆ ਵਾ ਤੇ ਤੁਸੀਂ ਚੱਜ ਦੀ ਚੀਜ਼ ਨਹੀਂ ਕੋਈ ਬਣਾ ਸਕਦੇ? ਚੁੱਪ ਕਰਕੇ ਨਾ ਤੇ ਚਿੱਟੇ ਚਨੇ ਬਣਾ ਲਓ, ਪਿੰਦਰ ਮੈਨੂੰ ਛੱਡਣ ਚੱਲੇ ਨੇ, ਤੇ ਪਨੀਰ ਲਈ ਆਉਣਗੇ, ਤੇ ਸੋਹਣੀ ਰੋਟੀ ਖਵਾਓ ਉਹਨੂੰ।
ਤੇ ਰਾਤੀ ਵੀ ਨਾਲ ਗੋਭੀ ਦੀ ਬਣਾਈ ਸੀ ਤੇ ਉਹ ਕਹਿੰਦਾ ਸੀ ਮੈਂ ਨਹੀਂ ਖਾਣੀ ਹੈਗੀ, ਮਾੜੀ ਰੋਟੀ ਬਣਾਈ ਸੀ।
ਤੇ ਤੁਹਾਨੂੰ ਪਤਾ ਉਹ ਗੋਭੀ ਖਾਂਦਾ ਵਾ? ਉਹਨੇ ਤੇ ਗੋਭੀ ਖਾਧੀ ਵੀ ਨਹੀਂ ਸੀ।
ਜੇ ਅਸੀਂ ਰਾਤ ਨੂੰ ਤੇ ਨਹੀਂ ਖਵਾਲੀ ਤੇ ਤੂੰ ਆਪ ਹੀ ਖਵਾਲ ਕੇ ਫੇਰ ਜਾਈ ਹਾਂ ਨੌਕਰੀ ਤੇ।
ਤੇ ਜਦੋਂ ਤੁਹਾਡਾ ਕੰਮ ਕਰਨ ਦਾ ਟਾਈਮ ਆ ਨਾ, ਤੇ ਤੁਸੀਂ ਹੁਣ ਕੰਮ ਕਰਨਾ ਵਾ, ਮੈਂ ਉੱਥੇ ਜਾਨੀ ਆ। ਹੁਣ ਮੈਂ ਘਰ ਦੇ ਕੰਮ ਥੋੜੀ ਨਾ ਕਰਦੇ ਰਹਿਣਾ ਵਾ।
ਇਹ 'ਚ ਲੜਨ ਵਾਲੀ ਕਿਹੜੀ ਗੱਲ ਆ? ਜੇ ਚਿੱਟੇ ਚਨੇ ਬਣਾਉਣੇ ਸੀ ਤੇ ਤੂੰ ਸਾਨੂੰ ਰਾਤ ਸੁਨੇਹਾ ਦਿੰਦੀ, ਅਸੀਂ ਭਿਉਂ ਛੱਡਦੇ ਤੇ ਹੁਣ ਬਣਾ ਲੈਂਦੇ।
ਕੋਈ ਗੱਲ ਨਹੀਂ, ਕੁੱਕਰ ਵਿੱਚ ਧਰ ਦੋ, ਸੀਟੀਆਂ ਮਰਵਾ ਲਓ ਦੋ ਚਾਰ, ਵੱਧ ਵੱਜਣੀਆਂ ਵਾ ਤੇ ਬਣ ਜਾਣੀ ਆ ਸਬਜ਼ੀ। ਤੇ ਨਾਲ ਸੇਵੀਆਂ ਵੀ ਬਣਾ ਲਿਓ। ਤੇ ਮੈਂ ਹੁਣ ਚੱਲੀ ਜੇ, ਸੋਹਣੀ ਵਾਲੀ ਰੋਟੀ ਖਵਾਇਓ ਮੁੰਡੇ ਨੂੰ।
ਦੀਦੀ, ਵੇਖ ਲੋ ਇਹਦੇ ਕੰਮ, ਰੋਬ ਤੇ ਆਉਂ ਪਾਉਂਦੀ ਆ ਜਿੱਦਾਂ ਸਾਰੀ ਤਨਖਾਹ ਲੈ ਕੇ ਨਾ ਇਹ ਘਰ ਦਿੰਦੀ ਆ। ਘਰ ਵੇਖ ਲੋ, ਇੱਕ ਰੁਪਿਆ ਨਹੀਂ ਦਿੰਦੀ ਹੈਗੀ। ਜੇ ਭਰਾ ਦੀ ਇੰਨੀ ਫਿਕਰ ਸੀ ਤੂੰ ਉਹਨੂੰ ਖਵਾਲ ਕੇ ਤੇ ਫੇਰ ਜਾਂਦੀ ਸੀ ਨੌਕਰੀ ਤੇ।
ਕਵਲ, ਇਹਦਾ ਕੀ ਕਸੂਰ? ਕਸੂਰ ਤੇ ਸਾਡੇ ਘਰਦਿਆਂ ਦਾ ਵਾ। ਜੇ ਪਹਿਲੇ ਦਿਨ ਤੋਂ ਹੀ ਨਾ ਉਹਨਾਂ ਨੇ ਇਹਨੂੰ ਨੱਥ ਪਾਈ ਹੁੰਦੀ, ਸਾਰਿਆਂ ਨੂੰ ਆਪਣਾ ਆਪਣਾ ਕੰਮ ਵੰਡ ਕੇ ਦਿੱਤਾ ਹੁੰਦਾ ਨਾ, ਇਹਨੂੰ ਵੀ ਪਤਾ ਹੁੰਦਾ ਵੀ ਮੈਂ ਸਵੇਰੇ ਟਾਈਮ ਨਾਲ ਉੱਠ ਕੇ ਆਹ ਕੰਮ ਕਰਕੇ ਜਾਣਾ ਵਾ। ਤੈਨੂੰ ਪਤਾ ਉੱਠਦੀ ਤੇ ਅੱਠ ਵਜੇ ਆ, ਬੈੱਡ ਤੇ ਚਾਹ ਮਿਲਦੀ ਆ, ਟਿਫਨ ਪੈਕ ਮਿਲਦਾ ਵਾ। ਉਹਨੇ ਤੇ ਆਪੇ ਸਾਡੇ ਤੇ ਰੋਬ ਝਾੜਨੇ ਆ। ਹੁਣ ਇੰਜ ਕਰ, ਤੂੰ ਚੌਲ ਲੈ ਆ, ਨਾਲੇ ਤੇ ਨਮਕੀਨ ਚੌਲ ਬਣਾ ਲੈਨੇ ਆ, ਤੇ ਮੈਂ ਨਾ ਇੰਜ ਕਰਨੀ ਆ, ਚਨਿਆਂ ਨੂੰ ਨਾ ਵਿਸਲਾਂ ਮਰਵਾ ਲੈਣੀ ਆ ਪੰਜ ਛੇ। ਜੇ ਰਾਤ ਦਾ ਸਾਨੂੰ ਦੱਸਿਆ ਹੁੰਦਾ ਤੇ ਛੇਤੀ ਬਣ ਜਾਣੇ ਸੀ ਨਾ। ਵੇਖ ਲਾ, ਪੁੱਠੀ ਲੜਾਈ ਲੜਦੀ ਆ ਸਾਡੇ ਨਾਲ।
ਤੇ ਹੋਰ ਦੀਦੀ, ਹੁਣ ਇੱਕੋ ਦਮ ਇੰਨਾ ਕੰਮ ਕਿੱਥੋਂ ਹੋ ਜੇ? ਤੇ ਇੰਜ ਕਰਨੀ, ਫਿਰ ਮੈਂ ਲੈ ਹੀ ਆਉਂਦੀ ਆ ਚੌਲ।
ਕੋਈ ਨਹੀਂ, ਤੂੰ ਕਰ ਤੇ ਮੈਂ ਸਾਰਾ ਨਾਲੇ ਪਿਆਜ਼ ਤੇ ਲਸਣ ਕਰ ਲੈਣੀ ਆ।
ਹਾਂ ਚਲੋ, ਕੋਈ ਨਹੀਂ।
ਚੱਲੀਏ?
ਚਲੋ, ਤੇ ਮੇਰੀ ਗੱਲ ਸੁਣ ਲਓ ਇੱਕ, ਹੁਣ ਉੱਥੇ ਹੀ ਨਾ ਬੈਠੇ ਰਹੋ ਕੰਮ ਤੋਂ ਡਰਦੇ, ਘਰੇ ਆ ਜਾਓ, ਮੁੰਡਾ ਕੱਲਾ ਵਾ ਘਰ।
ਕੋਈ ਨਹੀਂ, ਆ ਜਾਗਾ, ਮੈਨੂੰ ਵੀ ਪਤਾ ਵਾ।
ਤੇ ਆਉਂਦਿਆਂ ਹੋਇਆ ਨਾ ਪਨੀਰ ਵੀ ਲੈ ਆਇਓ ਅੱਧਾ ਕੁ ਕਿਲੋ।
ਕੋਈ ਨਹੀਂ, ਲੈ ਆਵਾਂਗਾ।
ਤੇ ਭਾਬੀ ਹੁਣਾਂ ਦੇ ਕੰਮ ਵੇਖ ਲਓ, ਰਾਤੀ ਮੈਂ ਉਹਨੂੰ ਦਾਲ ਖਵਾਈ ਤੇ ਨਾਲ ਗੋਭੀ ਦੀ ਸਬਜ਼ੀ। ਤੁਹਾਨੂੰ ਪਤਾ ਸਬਜ਼ੀ ਤੇ ਉਹ ਖਾਂਦਾ ਨਹੀਂ ਆ, ਤੇ ਹੁਣ ਮੈਂ ਪੁੱਛਣ ਗਈ ਚੰਗੇ ਵੇਲੇ ਹੀ, ਤੇ ਹੁਣ ਵੀ ਉਹ ਸੜੀ ਜੀ ਦਾਲ ਉਹਨੂੰ ਖਵਾਉਣੀ ਸੀ। ਤੇ ਹੁਣ ਮੈਂ ਉਹਨਾਂ ਨੂੰ ਕਿਹਾ ਵਾ ਕਿ ਚਿੱਟੇ ਚਣੇ ਧਰੋ ਤੁਸੀਂ ਤੇ ਮੈਂ ਪਿੰਦਰ ਦੇ ਹੱਥ ਪਨੀਰ ਘਲਾ ਦਾਂਗੀ।
ਤੂੰ ਰਾਤੀ ਆਪ ਕੁਝ ਹੋਰ ਬਣਾ ਲੈਣਾ ਸੀ ਨਾ।
ਤੇ ਮੈਨੂੰ ਕੀ ਪਤਾ ਸੀ ਵੀ ਇਹਨਾਂ ਨੇ ਆਹ ਸਬਜ਼ੀ ਬਣਾਈ ਆ।
ਅੱਛਾ।
ਇਹਨਾਂ ਦਾ ਵੀ ਕੋਈ ਹਾਲ ਨਹੀਂ ਆ, ਜਦੋਂ ਆਪਣੇ ਰਿਸ਼ਤੇਦਾਰ ਆਉਂਦੇ ਉਦੋਂ ਚੰਗੀਆਂ ਭਲੀਆਂ ਸਬਜ਼ੀਆਂ ਬਣ ਜਾਂਦੀਆਂ ਵਾ।
ਚੱਲ ਹੁਣ ਛੱਡ ਪਰਾਂ, ਜੇ ਮਹਿਤਾਬ ਆ ਗਿਆ ਤਾਂ ਸੁਣੂਗਾ ਫੇਰ।
ਸੁਣਦਾ ਤੇ ਸੁਣ ਲੈਣਾ ਸਗੋਂ।
ਅੱਧਾ ਕਿਲੋ ਲਿਆਉਣਾ ਨਾ ਪਨੀਰ?
ਹਾਂਜੀ, ਅੱਧਾ ਕਿਲੋ ਲੈ ਆਇਓ।
ਕਵਲਾ, ਪਾਣੀ ਲਿਆਈਏ ਗਲਾਸ।
ਲਿਆਉਣੀ ਆ। ਆ ਲਓ ਪਾਣੀ।
ਕਵਲਾ, ਮੈਂ ਤਾਂ ਵੀ ਦੇਖਣ ਡਿਆ, ਕਿੱਥੇ ਆ?
ਮੈਂ ਤਾਂ ਆਪ ਤੇ ਚਲ ਗਿਆ ਵਾ।
ਚੱਲ ਹੀ ਗਿਆ, ਰਹਿੰਦਾ ਸਭ ਦਿਹਾੜੀ, ਕੱਲ ਤੇ ਅਜੇ ਆਇਆ ਸੀ, ਬਾਬਾ ਰੌਣਕ ਲੱਗੀ ਸੀ ਉਹਦੇ ਨਾਲ।
ਆਖਣ ਡਿਆ ਸਕੂਲ ਲੱਗ ਜਾਣਾ ਵਾ, ਤੇ ਮੈਂ ਤਾਂ ਆਪ ਸਗੋਂ ਆਖਣ ਦੀ ਵੀ ਮੈਂ ਤਾਂ ਰਹਿ ਵਾਹਵਾ ਰੌਣਕ ਲੱਗੀ ਆ।
ਮੇਰੇ ਨਾਲ ਵੀ ਰਾਤੀ ਡਿਆ ਸੀ ਗੱਲ ਕਰਨ ਵੀ ਮੇਰਾ ਰਿਜ਼ਲਟ ਆਉਣ ਵਾਲਾ ਵਾ।
ਤੇ ਫਿਰ ਤਾਂ ਜੇ ਚਲ ਗਿਆ ਜੀ।
ਚੱਲ ਠੀਕ ਆ, ਚੱਲ ਕੋਈ ਗੱਲ ਨਹੀਂ, ਤੂੰ ਨਾ ਹੁਣ ਇੱਕ ਕੱਪ ਚਾਹ ਦਾ ਬਣਾ ਦੇ, ਫਿਰ ਮੈਂ ਮਗਰੋਂ ਸ਼ਹਿਰ ਜਾਣਾ ਵਾ।
ਕੋਈ ਨਹੀਂ, ਮੈਂ ਹੁਣੇ ਬਣਾ ਕੇ ਲਿਆਉਣੀ ਆ।
ਨਵਦੀਪ, ਪਾਣੀ ਪੀਣਾ ਲਿਆਵਾਂ?
ਹਾਂਜੀ। ਨਹੀਂ, ਮੈਂ ਨਹੀਂ ਪੀਣਾ।
ਚੱਲ ਮੈਂ ਪੀਣਾ, ਆਪੇ ਪੀ ਆਉਣਾ ਘੁੱਟ ਉੱਥੋਂ।
ਤੇ ਮਹਿਤਾਬ ਨੂੰ ਕਦੋਂ ਕੁ ਛੱਡ ਕੇ ਆਏ ਹੋ?
ਮਹਿਤਾਬ ਨੂੰ ਗਿਆਰਾਂ ਬਾਰਾਂ ਵੱਜ ਹੀ ਗਏ ਸੀ।
ਤੇ ਬੱਸ ਮਿਲ ਗਈ ਇਹਨੂੰ?
ਬੱਸ ਆ ਮਿਲ ਗਈ ਸੀ।
ਚਲੋ ਠੀਕ ਹੈ, ਮੈਂ ਇੱਕ ਵਾਰੀ ਫੋਨ ਕਰਕੇ ਪੁੱਛ ਲੈਣੀ ਵੀ ਕਦੋਂ ਕੁ ਪਹੁੰਚ ਗਿਆ ਸੀ ਘਰ।
ਆਹ ਕਰ ਲਾ, ਮੇਰੇ ਖਿਆਲ ਨਾਲ ਤੇ ਪਹੁੰਚ ਹੀ ਗਿਆ ਹੋਣਾ ਮੈਂ, ਬੱਸ ਸਿੱਧੀ ਮਿਲ ਗਈ ਸੀ।
ਚੱਲ ਫਿਰ ਵੀ ਇੱਕ ਵਾਰੀ ਕਰ ਲੈਣੀ ਆ, ਬਾਅਦ ਵਿੱਚ ਕਹੇਗਾ ਭੈਣ ਨੇ ਫੋਨ ਕਰਕੇ ਨਹੀਂ ਪੁੱਛਿਆ ਮੈਨੂੰ।
ਆਹ ਵੀ ਗੱਲ ਤੇਰੀ ਸਹੀ ਹੈ, ਚੱਲ ਕਰ ਲਾ ਫਿਰ, ਮੈਂ ਪਾਣੀ ਪੀਵਾਂ ਨਾ ਚੱਲ।
ਹੈਲੋ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਮਹਿਤਾਬ ਕਦੋਂ ਕੁ ਪਹੁੰਚ ਗਿਆ? ਹਾਂ।
ਦੀਦੀ, ਮੈਂ ਟਾਈਮ ਸਿਰ ਪਹੁੰਚ ਗਿਆ ਹੈਗਾ।
ਚਲ ਫਿਰ ਤੇ ਵਧੀਆ ਵਾ। ਤੇ ਹੋਰ ਘਰੇ ਸਾਰੇ ਠੀਕ ਠਾਕ ਨੇ?
ਹਾਂਜੀ, ਸਾਰੇ ਵਧੀਆ।
ਅੱਛਾ।
ਨਾਲੇ ਦੀਦੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਕਿਹੜੀ ਗੱਲ ਕਰਨੀ ਸੀ, ਦੱਸ।
ਜਦੋਂ ਤੁਸੀਂ ਰਾਤ ਦੀਦੀ ਹੁਣਾਂ ਨਾਲ ਬੋਲਣ ਦੇ ਸੀ ਵੀ ਇਹਨੂੰ ਰੋਟੀ ਕਿੱਦਾਂ ਦੀ ਖਵਾਈ ਆ, ਤੇ ਤੁਸੀਂ ਇਦਾਂ ਨਾ ਬੋਲਿਆ ਕਰੋ।
ਚੱਲ ਕੋਈ ਗੱਲ ਨਹੀਂ, ਮੈਂ ਨਹੀਂ ਬੋਲਦੀ ਇਦਾਂ।
ਹਾਂਜੀ।
ਠੀਕ ਆ।
ਹਾਂ, ਹੋਰ?
ਹਾਂ ਹਾਂ, ਵਧੀਆ।
ਹਾਂਜੀ, ਚਲੋ ਮੈਂ ਤੁਹਾਨੂੰ ਕਰਦਾ ਵਾਂ, ਮੈਂ ਨਾ ਥੋੜਾ ਟਾਈਮ ਬਾਅਦ ਕਰ ਦਿੰਦਾ ਫੋਨ।
ਠੀਕ ਹੈ ਠੀਕ ਹੈ, ਕਰੀ ਫਿਰ ਜ਼ਰੂਰ, ਚੰਗਾ।
ਹਾਂਜੀ ਹਾਂਜੀ।
ਠੀਕ ਆ।
ਮੰਮੀ, ਪੈਂਟ ਸੀਪ ਗਈ ਹੋਣੀ ਹੈ ਸਕੂਲ ਵਾਲੀ, ਤੇ ਮੈਨੂੰ ਅੱਜ ਚੇਤਾ ਹੀ ਨਹੀਂ ਰਿਹਾ ਲਿਆਉਣ ਦਾ, ਤੇ ਉਹ ਸਵੇਰੇ ਪਾਉਣੀ ਸੀ, ਤੇ ਜ਼ਰੂਰੀ ਹੈ ਲਿਆਉਣ ਵਾਲੀ, ਲੈ ਆਵਾਂ?
ਪੁੱਤ, ਹੁਣ ਤੇ ਸ਼ਾਮਾਂ ਪੈ ਗਈਆਂ ਵਾ, ਤੇ ਨਾਲੇ ਸਵੇਰੇ ਤੂੰ ਮੇਰੇ ਕੋਲ ਪੈਸੇ ਤੇ ਲੈ ਕੇ ਗਿਆ ਹਾਂ ਵੀ ਮੰਮੀ ਮੈਂ ਪੈਂਟ ਲੈ ਕੇ ਆਉਣੀ ਆ।
ਦੱਸਣ ਤਾਂ ਡਿਆ ਤੁਹਾਨੂੰ, ਚੇਤਾ ਹੀ ਨਹੀਂ ਰਿਹਾ।
ਸਾਹਿਲ, ਹੁਣ ਤੇ ਸ਼ਾਮਾਂ ਪੈਣੀਆਂ ਵਾ, ਤੇ ਇਹ ਵੇਲੇ ਇਕੱਲਾ ਜਾਏਗਾ?
ਉਹ ਮੰਮੀ, ਜ਼ਰੂਰੀ ਹੈ ਪਾਉਣੀ, ਤੁਹਾਨੂੰ ਪਤਾ ਸਵੇਰੇ ਬੁੱਧਵਾਰ ਹੈ ਤੇ ਪੈਣੀ ਵੀ ਉਹੀ ਪੈਂਟ ਹੁੰਦੀ ਹੈ, ਤੇ ਨਾਲੇ ਤੁਹਾਨੂੰ ਪਤਾ ਮੈਂ ਪਿਛਲੇ ਬੁੱਧਵਾਰ ਵੀ ਬਾਹਰ ਖਲੋਤਾ, ਇੱਦਾਂ ਬੇਇੱਜ਼ਤੀ ਜਿਹੀ ਮਹਿਸੂਸ ਹੁੰਦੀ। ਮੈਂ ਇੱਦਾਂ ਕਰਦਾ, ਪਿੰਦਰ ਚਾਚੂ ਨੂੰ ਪਹਿਲਾਂ ਪੁੱਛਦਾ ਵਾਂ।
ਚੱਲ ਇੰਝ ਕਰ, ਤੂੰ ਪਿੰਦਰ ਨੂੰ ਨਾ ਪੁੱਛ ਲਾ, ਤੇ ਜੇ ਮੰਨੇਗਾ ਠੀਕ ਆ, ਜੇ ਨਾ ਮੰਨੇਗਾ ਨਾ ਤੇ ਫਿਰ ਆਪਣੇ ਲਖਵਿੰਦਰ ਚਾਚੇ ਨੂੰ ਲੈ ਜੀ।
ਕੋਈ ਨਹੀਂ, ਮੈਂ ਪੁੱਛਦਾ, ਮੈਂ ਬਾਹਰ ਜਾਂਦੇ ਵੇਖੇ ਸੀ ਉਹਨੂੰ।
ਚੱਲ ਠੀਕ ਆ।
ਚਾਚੂ, ਮੈਂ ਤੁਹਾਡੇ ਵੱਲ ਹੀ ਆਉਣ ਡਿਆ ਹਾਂ।
ਦੱਸ ਸਾਹਿਲ।
ਵਿਹਲੇ ਜੇ?
ਵਿਹਲੇ ਹੀ, ਆਪਾਂ ਕੀ ਕਰਨਾ ਵਾ?
ਤੇ ਸ਼ਹਿਰ ਚੱਲੀਏ ਫਿਰ?
ਸ਼ਹਿਰ ਸਾਹਿਲ, ਹੁਣ ਇਹ ਵੇਲੇ ਸ਼ਾਮਾਂ ਪੈਣ ਡਈਆਂ।
ਉਹ ਯਾਰ, ਪੈਂਟ ਸੀਪਣੇ ਦਿੱਤੀ ਸਕੂਲ ਵਾਲੀ, ਤੇ ਉਹ ਸਵੇਰੇ ਪਾਉਣੀ ਹੈ, ਤੇ ਮੈਂ ਕਿਹਾ ਲੈ ਆਈਏ।
ਜ਼ਰੂਰੀ ਹੈ ਲਿਆਉਣੀ?
ਹਾਂ, ਸਵੇਰੇ ਪਾਉਣੀ ਸੀ।
ਚੱਲ ਕੋਈ ਗੱਲ ਨਹੀਂ, ਚੱਲ ਫਿਰਨੇ ਆ।
ਚਲੋ ਫਿਰ ਆ ਜਾਓ।
ਚੱਲ। ਤੇ ਸਵਾਈ ਲਏ ਪੈਸੇ ਕੇ ਜਾਂਦੇ ਆ?
ਉਹ ਪੈਸੇ ਦੇ ਦਿੱਤੇ ਉਹਨੂੰ ਪਹਿਲਾਂ ਹੀ।
ਦੇ ਤੇ ਆ?
ਹਾਂਜੀ।
ਚੱਲ ਫਿਰ।
ਚਲੋ।
ਇੱਕ ਮਿੰਟ ਰੁਕ ਜਾ।
ਕੀ ਹੋਇਆ?
ਪੈਸੇ ਹੈਗੇ ਕੋਲ ਕਿ ਨਹੀਂ?
ਪੈਸੇ ਮੇਰੇ ਕੋਲ ਤਾਂ ਨਹੀਂ ਜੇ।
ਮੈਂ ਬਟਵਾ ਲਿਆਉਣਾ ਫੜ ਕੇ, ਜਾਣਾ ਤੇ ਹੈਗਾ ਜੀ, ਕੁਝ ਖਾ ਪੀ ਕੇ ਆਵਾਂਗੇ।
ਚਲੋ ਫਿਰ।
ਹਨਾ, ਤੂੰ ਮੋਟਰਸਾਈਕਲ ਮੋੜ ਤੇ ਮੈਂ ਆ ਗਿਆ।
ਚਲੋ।
ਚੱਲ ਸਾਹਿਲ, ਅੰਦਰ ਗਿਆ ਤੇ ਇੱਕ ਹੋਰ ਸੁਨਾਹ ਮਿਲ ਗਿਆ ਈ।
ਕਿਹੜਾ?
ਚਾਚੀ ਤੇਰੀ ਕਹਿੰਦੀ ਵੀ ਚੱਲੇ ਤੇ ਹੈਗੇ ਤੇ ਮੇਰੇ ਲਈ ਗੋਲ ਗੱਪੇ ਲੈ ਕੇ ਆਇਓ।
ਕੋਈ ਨਹੀਂ ਬਹੁ।
ਚੇਤਾ ਰੱਖੀ।
ਹਾਂਜੀ ਹਾਂਜੀ।
ਸੰਦੀਪ, ਉਰਾ ਆ, ਮੇਰੀ ਗੱਲ ਸੁਣ।
ਹਾਂਜੀ ਮੰਮੀ, ਦੱਸੋ।
ਪਿੰਦਰ ਤੇ ਸਹਿਲ ਇਸ ਵੇਲੇ ਕਿੱਥੇ ਗਏ ਨੇ?
ਜਾਣਾ ਕਿੱਥੇ ਸੀ ਮੰਮੀ, ਸਾਹਿਲ ਦੀ ਪੈਂਟ ਹੀ ਸਕੂਲ ਵਾਲੀ, ਤੇ ਸਵੇਰੇ ਮੇਰੇ ਕੋਲ ਇਹਨੇ ਸਗੋਂ ਪੈਸੇ ਵੀ ਖੜੇ ਆ ਵੀ ਮੰਮੀ ਮੈਂ ਆਪਣੀ ਪੈਂਟ ਲੈ ਕੇ ਆਉਣੀ ਆ, ਸਿਪ ਗਈ ਆ, ਤੇ ਫੇਰ ਇਹਨੂੰ ਚੇਤਾ ਭੁੱਲ ਗਿਆ ਤੇ ਹੁਣ ਕਹਿਣ ਡਿਆ ਸੀ ਵੀ ਜ਼ਰੂਰੀ ਆ, ਸਵੇਰੇ ਮੈਨੂੰ ਮੈਡਮ ਨੇ ਖਿਲਾਰ ਦੇਣਾ ਕਲਾਸ ਤੋਂ ਬਾਹਰ। ਮੈਂ ਫਿਰ ਕਿਹਾ ਚੱਲ ਪੁੱਛ ਲੈ ਪਿੰਦਰ ਨੂੰ, ਜੇ ਜਾਂਦਾ ਤੇਰੇ ਨਾਲ ਤੇ ਲੈ ਜਾ, ਤੇ ਹੁਣ ਪਿੰਦਰ ਮੰਨ ਗਿਆ ਵਾ, ਉਹ ਤਾਂ ਗਏ ਦੋਵੇਂ ਜਣੇ।
ਮੈਂ ਆਖਣ ਡਈ ਹਾਂ ਵੀ ਇਸ ਵੇਲੇ ਕਿੱਥੇ ਗਏ ਨੇ।
ਤੇ ਮੰਮੀ ਉਹ ਤੇ ਗੱਲ ਠੀਕ ਆ, ਮੈਂ ਨਾ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਆ।
ਕਿਹੜੀ ਗੱਲ ਕਰਨੀ?
ਮੰਮੀ ਗੱਲ ਕੀ ਕਰਨੀ ਆ, ਨਵ ਵੱਲੋਂ ਕਰਨੀ ਆ। ਸਾਡੇ ਕੋਲ ਨਹੀਂ ਰੋਜ਼ ਰੋਜ਼ ਗੱਲਾਂ ਸਹੀਆਂ ਜਾਂਦੀਆਂ, ਸਾਨੂੰ ਨਾ ਕਿਸੇ ਪਾਸੇ ਲਾਓ।